ਕਬੀਰ ਜੀ ਕਹਿੰਦੇ ਐ ਕਿ ਜਿਹੜਾ ਮੇਰਾ ਮਨ ਹੈ ਨਾ, ਮਨ ਅੰਦਰ ਵਿਚਾਰ ਚੱਲਦੇ ਨੇ, ਜਿਹੜਾ ਆਪਾਂ ਵੇਖਿਆ ਹੁਣ ਕੱਲ੍ਹ ਪਰਸੋਂ ਦਾ ਵੇਖ ਹੀ ਰਹੇ ਹਾਂ ਮਨ। ਅਸੀਂ ਤੇ ਆਪਣੇ ਆਪ ਨੂੰ ਐ ਸਮਝੀ ਬੈਠੇ ਹਾਂ ਵੀ ਮਨ ਮੈਂ ਆ। ਪਹਿਲੇ ਨੰਬਰ ਤੇ ਤਾਂ ਸਾਨੂੰ ਇਹ ਭੁਲੇਖਾ ਵੀ ਮੈਂ ਸਰੀਰ ਹਾਂ, ਜਿਹੜਾ ਕਿ ਭੁਲੇਖਾ ਟੁੱਟ ਜਾਣਾ ਚਾਹੀਦਾ। ਸਰੀਰ ਤੇ ਚੱਲੀ ਜਾਂਦਾ, ਤੂੰ ਕੀ ਹੈ ਪਤਾ ਨਹੀਂ ਕਿੰਨੀ ਵਾਰੀ ਮਰਦਾ, ਕਿੰਨੀ ਵਾਰੀ ਇੱਕ ਸੈਕਿੰਡ 'ਚ ਬਣਦਾ। ਦੂਜੇ ਨੰਬਰ ਤੇ ਅਸੀਂ ਇਹ ਮੰਨੀ ਬੈਠੇ ਹਾਂ ਵੀ ਮੈਂ ਮਨ ਆ। ਇੱਦਾਂ ਮੰਨਦੇ ਆ ਨਾ ਆਪਾਂ ਵੀ ਮੈਨੂੰ ਮੈਂ ਮਨ ਆ, ਵੀ ਮੈਨੂੰ ਭੁੱਖ ਲੱਗੀ ਹੈ, ਮੈਨੂੰ ਆਹ ਹੋਇਆ। ਭੁੱਖ ਸਰੀਰ ਨੂੰ ਲੱਗਦੀ ਹੈ, ਬੱਲੇ ਬੱਲੇ ਦੀ ਭੁੱਖ ਤੇਰੇ ਮਨ ਨੂੰ ਲੱਗਦੀ ਹੈ, ਰੋਟੀ ਦੀ ਭੁੱਖ ਤੇਰੇ ਤਨ ਨੂੰ ਲੱਗਦੀ ਹੈ। ਨਾ ਅਸੀਂ ਤਨ ਹਾਂ, ਨਾ ਅਸੀਂ ਮਨ ਹਾਂ। ਮਨ ਹੈ ਜਿਹੜਾ, ਇਹਨੂੰ ਹੁਣ ਤੁਸੀਂ ਟਰਾਈ ਕੀਤੀ ਹੈ ਕਿ ਵੱਸ ਵਿੱਚ ਆਵੇ, ਸਾਡੇ ਕੰਟਰੋਲ 'ਚ ਆਵੇ। ਭੱਜ ਜਾਂਦਾ ਸੀ, ਫੇਰ ਲਿਆਉਂਦੇ ਸੀ, ਫੇਰ ਭੱਜ ਜਾਂਦਾ ਸੀ, ਫੇਰ ਲਿਆਉਂਦੇ। ਮੈਨੂੰ ਤੁਸੀਂ ਜਵਾਬ ਦਿਓ, ਤੁਸੀਂ ਸਾਹ ਦੇ ਨਾਲ ਨਾਲ ਆਪਣੇ ਮਨ ਦੀਆਂ ਹਰਕਤਾਂ ਵੇਖੀਆਂ ਕਿ ਨਹੀਂ ਵੇਖੀਆਂ? ਵੇਖੀਆਂ। ਬਾਜੀਆਂ ਪੈਂਦੀਆਂ ਮਨ ਦੀਆਂ ਵੇਖੀਆਂ, ਕਿਵੇਂ ਬਾਜੀਆਂ ਪਾਉਂਦਾ, ਕਿਵੇਂ ਭੱਜਦਾ। ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ। ਦਸੇ ਦਿਸ਼ਾਵਾਂ ਵੱਲ ਨੂੰ ਆਪਣੇ ਮਨ ਨੂੰ ਉੱਡਦਾ ਵੇਖਿਆ ਕਿ ਨਹੀਂ ਵੇਖਿਆ? ਵੇਖਿਆ। ਕਬੀਰ ਜੀ ਸੱਚ ਬੋਲਦੇ ਨੇ ਕਿ ਨਹੀਂ ਬੋਲਦੇ ਨੇ? ਵੀ ਮਨ ਬਹੁਤ ਉੱਡਦਾ। ਇਹਦਾ ਮਤਲਬ ਉਹ ਕਦੇ-ਕਦੇ ਮਨ ਵੇਖਦੇ ਹੋਣਗੇ ਆਪਣਾ। ਅਸੀਂ ਮਨ ਕਦੇ ਵੇਖਦੇ ਨਹੀਂ ਵੀ ਮਨ ਨੂੰ ਕੀ ਪ੍ਰੋਬਲਮ ਹੈ, ਮਨ ਦਾ ਇਲਾਜ ਵੀ ਕਰੀਏ। ਕਈ ਕਮਲੇ ਸਰੀਰ ਵੀ ਨਹੀਂ ਵੇਖਦੇ ਹੁੰਦੇ ਵੀ ਸਰੀਰ ਦੇ ਵੀ ਸਿਹਤ ਨੂੰ ਕਿਵੇਂ ਰੱਖਣਾ ਹੈ, ਮੇਰਾ ਪੇਟ ਵਧੀ ਜਾਂਦਾ ਯਾਰ। ਕਈ ਸਰੀਰ ਤਨ ਨਹੀਂ ਵੇਖਦੇ, ਮਨ ਕੀ ਵੇਖਣਗੇ। ਪਰ ਕਈ ਥੋੜ੍ਹੇ ਸੈਂਸਿਟਿਵ ਨੇ, ਕਈ ਕਈ ਤੇ ਘਰ ਨਹੀਂ ਵੇਖਦੇ, ਘਰ ਦੀ ਸਾਫ਼ ਸਫਾਈ ਨਹੀਂ ਕਰਨੀ, ਖੇਤ ਦੀ ਨਹੀਂ ਕਰਨੀ, ਖੇਤ ਨਹੀਂ ਗੇੜਾ ਮਾਰਨਾ। ਕਈ ਘਰ ਦੀ ਸਾਫ਼ ਸਫਾਈ ਰੱਖ ਕੇ ਵੀ ਰਾਜੀ ਨਹੀਂ, ਗੋਡੇ ਗੋਡੇ ਗੰਦ ਪਿਆ ਹੁੰਦਾ। ਕਈ ਬਾਹਰ ਵੀ ਮੈਲਾ ਹੀ ਰੱਖਦੇ ਨੇ। ਕਈਆਂ ਨੂੰ ਸਰੀਰ ਦੇ ਪ੍ਰਤੀ ਵੀ ਸੈਂਸਿਟਿਵ ਨਹੀਂ ਹੁੰਦੇ। ਤੇ ਜਿਹੜਾ ਮਨ ਹੈ ਇਹਦੇ ਪ੍ਰਤੀ ਤੇ ਕਈ ਬਿਲਕੁਲ ਵੀ ਸੈਂਸਿਟਿਵ ਨਹੀਂ ਹੈਗੇ ਵੀ ਮਨ ਵੀ ਕੋਈ ਚੀਜ਼ ਹੈ। ਤੇ ਹੁਣ ਧਿਆਨ ਨਾਲ ਸੁਣਿਓ, ਆਪਾਂ ਹੁਣ ਤਨ ਵੀ ਵੇਖਿਆ ਤੇ ਮਨ ਵੀ ਵੇਖਿਆ, ਕਦੇ ਕਿੱਧਰ ਭੱਜਦਾ ਹੈ, ਕਦੇ ਕਿੱਧਰ ਭੱਜਦਾ ਹੈ। ਤੇ ਕਬੀਰ ਜੀ ਕਹਿੰਦੇ ਐ ਵੀ ਇਹ ਜਿਹੜਾ ਮਨ ਹੈ ਨਾ, ਮੈਂ ਇਹਨੂੰ ਵੱਸ 'ਚ ਕਰਨਾ ਹੈ। ਜਿਵੇਂ ਆਪਾਂ ਸਾਰੇ ਜ਼ੋਰ ਲਾ ਰਹੇ ਹਾਂ ਵੀ ਮੈਂ ਮਨ ਆਪਣੇ ਨੂੰ ਵੱਸ 'ਚ ਕਰਨਾ, ਇਹ ਮੇਰੇ ਨਾਲ ਅੱਗੋਂ ਲੜਦਾ। ਜਦੋਂ ਮੈਂ ਇਹਨੂੰ ਵੱਸ ਕਰਨ ਲਈ ਛੇੜਦਾ, ਇਹ ਤੇ ਅੰਦਰ ਨਹੀਂ ਵੜਨ ਦਿੰਦਾ ਮੈਨੂੰ। ਇਹਦੇ ਦਰਵਾਜ਼ੇ ਬੰਦ ਕਰੀ ਰੱਖ ਬੈਠਾ ਸਾਰੇ, ਇਹ ਤੇ ਵੜਨ ਹੀ ਨਹੀਂ ਦਿੰਦਾ। ਇਹਦੀ ਤੇ ਫੌਜ ਹੀ ਬਹੁਤ ਹੈ। ਜਦੋਂ ਇਹਨੂੰ ਛੇੜਾਂਗੇ ਫਿਰ ਸਾਰੀ ਫੌਜ ਕੱਢ ਲੈਂਦਾ ਬਾਹਰ। ਫਿਰ ਸੁਣੋ, ਮਨ ਦੇ ਕੋਲ ਬਹੁਤ ਫੌਜ ਹੈ, ਜਦੋਂ ਇਹਨੂੰ ਛੇੜਾਂਗੇ ਵੀ ਤੈਨੂੰ ਅਸੀਂ ਵੱਸ 'ਚ ਕਰਨਾ, ਫਿਰ ਸਾਰੀ ਫੌਜ ਕੱਢ ਲੈਂਦਾ। ਫਿਰ ਇਹੋ ਜਿਹੀ ਭੰਬੀਰੀ ਘੁਮਾਉਂਦਾ ਸਾਡੀ, ਇੰਨੀਆਂ ਛਾਲਾਂ ਮਾਰਦਾ, ਫਿਰ ਸਾਡੇ ਵੱਸ 'ਚ ਨਹੀਂ ਆਉਂਦਾ। ਤੇ ਸ਼ਬਦ ਸੁਣੋ, ਤੁਹਾਡੇ ਸਮਝ 'ਚ ਆਏ। ਕਿਉ ਲੀਜੈ ਗੜ ਬੰਕਾ ਭਾਈ। ਕਹਿੰਦੇ ਜਿਹੜਾ ਇਹ ਗੜ ਹੈ, ਇਹ ਜਿਹੜਾ ਮੇਰਾ ਸਰੀਰ ਹੈ, ਇਹਦੇ ਵਿੱਚ ਮਨ ਹੈ, ਤੇ ਮੈਂ ਇਹਨੂੰ ਵੱਸ 'ਚ ਕਰਨਾ, ਕੰਟਰੋਲ 'ਚ ਕਰਨਾ। ਕਿਵੇਂ ਕਰਾਂ, ਕਿਵੇਂ, ਤਕਨੀਕ ਕੀ ਹੈ, ਕੀ ਕੀ ਹੱਲ ਹੈਗਾ ਕੋਈ ਇਹਦਾ? ਅੱਗੇ ਪੰਗਾ ਇਹ ਹੈ, ਅੰਦਰ ਜਾਨਾ ਜਦੋਂ ਦੋਵਰ ਕੋਟ ਅਰ ਤੇਵਰ ਖਾਈ। ਜਦੋਂ ਮੈਂ ਇਹਦੇ ਵਿੱਚ ਵੜਦਾ, ਮਨ ਨੂੰ ਕਾਬੂ ਕਰਨਾ, ਸਰੀਰ ਦੇ ਵਿੱਚ ਜਦੋਂ ਮੈਂ ਪਹਿਲਾਂ ਤਾਂ ਸਰੀਰ ਨਾਲ ਪੰਗਾ ਲੈ ਕੇ ਵੇਖਦਾ ਵੀ ਜਿਹੜਾ ਮੇਰੀ ਬਾਡੀ ਹੈ, ਅੰਦਰ ਮਨ ਹੈ, ਆ ਪਹਿਲਾਂ ਸਰੀਰ ਨਾਲ ਪੰਗਾ ਲੈਂਦੇ ਆ। ਇਹਦੇ ਵਿੱਚ ਦੂਹਰਾ ਕੋਟ ਕੱਢਿਆ ਹੋਇਆ, ਜਿਵੇਂ ਬਾਉਂਡਰੀ ਵਾਲ ਨੂੰ ਕੋਟ ਕਹਿੰਦੇ ਆ, ਕੋਟ ਕੱਢਣਾ। ਇੱਥੇ ਲਿਖਿਆ ਦੋਬਰ ਕੋਟ ਅਰ ਤੇਵਰ ਖਾਈ। ਕਈ ਵਾਰੀ ਨਾ ਪਾਣੀ ਛੱਡ ਕੇ ਖਾਈ ਬਣਾ ਦਿੰਦੇ ਨੇ ਵੀ ਦੁਸ਼ਮਣ ਅੰਦਰ ਨਾ ਵੜ ਸਕੇ। ਕਹਿੰਦੇ ਦੂਹਰਾ ਤੇ ਕੋਟ ਹੈ, ਆਲੇ ਦੁਆਲੇ ਕੰਧ ਦੂਹਰੀ ਹੈ ਤੇ ਤੀਹਰੀ ਖਾਈ ਹੈ ਵੀ ਜਿਹਦੇ ਵਿੱਚੋਂ ਲੰਘਣਾ ਪੈਣਾ, ਫੇਰ ਅੰਦਰ ਜਾ ਕੇ ਮਹਿਲ 'ਚ ਵੜਾਂਗੇ। ਤੇ ਇਹ ਫਿਰ ਕਹਿੰਦੇ ਨੇ ਇਹ ਜਿਹੜੀ ਦੋਬਰ ਕੋਟ ਹੈ, ਦੂਹਰੀ ਜਿਹੜੀ ਕੋਟ ਹੈ, ਇਹ ਕਾਹਦੀ ਹੈ? ਦਵੈਸ਼। ਇਹ ਹੈ ਡਬਲ ਮਾਈਂਡਡ ਸ਼ਬਦ ਮੈਂ ਵਰਤ ਲਵਾਂ, ਜ਼ਿਆਦਾ ਈਜੀ ਹੋਏਗਾ। ਮਨ ਡਬਲ ਮਾਈਂਡਡ ਰਹਿੰਦਾ। ਇਹ ਪਹਿਲੀ ਗੱਲ ਤੇ ਅੰਦਰੋਂ ਅਸੀਂ ਡਬਲ ਮਾਈਂਡਡ ਹਾਂ ਹਮੇਸ਼ਾ, ਐਂ ਠੀਕ ਹੈ, ਐਂ ਠੀਕ ਹੈ, ਐਂ ਠੀਕ ਹੈ, ਐਂ ਠੀਕ ਹੈ, ਭਰੋਸਾ ਟੁੱਟਿਆ ਹੋਇਆ। ਅਰ ਤੇਵਰ ਖਾਈ, ਇੱਥੇ ਜਿਹੜੇ ਇਹਦੇ ਅਰਥ ਨੇ ਤਿੰਨ ਗੁਣਾਂ ਦੀ ਖਾਈ ਹੈ। ਅੱਗੇ ਤਿੰਨ ਖਾਈ ਦਾ ਮਤਲਬ ਤਿੰਨ ਗੁਣਾਂ ਦੀ ਖਾਈ। ਗੁਣ ਕੀ ਹੁੰਦੇ ਨੇ? ਮਾਇਆ ਦੇ ਤਿੰਨ ਗੁਣ ਨੇ, ਰਜੋਗੁਣ, ਸਤੋਗੁਣ ਤੇ ਤਮੋਗੁਣ। ਪਹਿਲਾ ਸਤੋ, ਤਮ, ਰਜੋ, ਫਿਰ ਤਮੋ। ਤਿੰਨ ਗੁਣੀ ਹੁੰਦੀ ਹੈ ਮਾਇਆ। ਤ੍ਰੈ ਗੁਣੀ ਗੁਰਬਾਣੀ 'ਚ ਸ਼ਬਦ ਬਹੁਤ ਵਾਰ ਆਉਂਦਾ। ਤਿੰਨ ਗੁਣੀ ਦਾ ਮਤਲਬ ਜੇ ਸਮਝਾ ਸਕਾਂ ਸਿੱਧਾ ਸਿੱਧਾ ਮੈਂ ਇਦਾਂ ਸਮਝਾ ਸਕਦਾ। ਤਿੰਨ ਗੁਣ ਮਾਇਆ ਦੇ ਇਹ ਹੁੰਦੇ ਐ, ਮੈਂ ਬਹੁਤ ਸਤੋਗੁਣੀ ਹਾਂ, ਮੈਂ ਬਹੁਤ ਚੰਗਾ, ਮੈਂ ਮੀਡੀਅਮ ਜਿਹਾ, ਮਤਲਬ ਨਾ ਚੰਗਾ ਨਾ ਮਾੜਾ। ਇੱਕ ਨੰਬਰ ਤੇ ਮੈਂ ਮਾੜਾ। ਮਨ ਜਾਂ ਤਮੋ ਚ ਜਾਂ ਰਜੋ ਚ ਜਾਂ ਸਤੋ ਚ ਫਿਰਦਾ, ਪਰ ਹੈ ਹੰਕਾਰ ਦਾ ਹੀ ਰੂਪ ਹੈ। ਇੱਕ ਚੰਗੇ ਕੰਮ ਕਰਦਾ ਹੈ ਤਾਂ ਵੀ ਈਗੋ ਕਰਕੇ, ਇੱਕ ਮਾੜੇ ਕੰਮ ਕਰਦਾ ਹੈ ਉਹ ਵੀ ਸੇਮ ਹੀ ਹੈ। ਮਤਲਬ ਤਿੰਨਾਂ ਦੇ ਵਿੱਚ ਫਿਰਦਾ ਹੈ ਪਰ ਹੈ ਅੰਦਰ ਹੰਕਾਰ ਹੀ ਹੈ। ਫਿਰ ਸੁਣੋ, ਬਹੁਤ ਮਾੜੇ ਕੰਮ ਕਰ, ਅਸੀਂ ਤੇ ਐਂ ਨਜ਼ਾਰੇ ਲੈਂਦੇ ਹੁੰਦੇ ਆ, ਇਹਦੀ ਮੈਂ ਕਿੱਡੀ ਵੱਡੀ ਹੈ ਵੇਖੋ। ਇਹ ਕੌਣ ਹੈ? ਤਮੋ ਗੁਣੀ ਬੰਦਾ। ਜੋ ਮਰਜ਼ੀ ਖਾਈਏ, ਜੋ ਮਰਜ਼ੀ ਕਰੀਏ, ਇਹ ਤਮੋ ਗੁਣੀ ਹੈ, ਮਨ ਦਾ ਸੁਭਾਅ ਹੈ। ਇੱਕ ਕੀ ਕਹਿੰਦਾ? ਇੱਕ ਅਸੀਂ ਬਹੁਤ ਚੰਗੇ ਆ, ਮੈਂ ਐਂ ਆ, ਮੈਂ ਬਹੁਤ ਧਾਰਮਿਕ ਆ, ਮੈਂ ਮਾੜਾ ਨਹੀਂ, ਮੈਂ ਐ ਨਹੀਂ। ਇਹ ਸਤੋਗੁਣੀ ਹੈ, ਪਰ ਹੈ ਇਹਦੀ ਵੀ ਮੈਂ ਹੀ ਹੈ।
ਇਹ ਸੇਮ ਹੀ ਨੇ, ਇੱਕ ਵਿੱਚ ਵਿਚਾਲੇ ਜੇ ਹੁੰਦਾ। ਇਹਨੂੰ ਤਿੰਨ ਗੁਣ ਮਾਇਆ ਦੇ ਆਪਾਂ ਮੰਨ ਸਕਦੇ ਹਾਂ, ਸਿੱਧਾ ਜੇ ਅਰਥ ਕਰਨਾ ਹੋਵੇ। ਅੱਗੇ ਕਹਿੰਦੇ ਨੇ ਜਿਹੜੇ ਪੰਜ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਪਾਂਚ ਪਚੀਸ ਮੋਹ ਮਦ ਮਤਸਰ ਆਢੀ ਪਰਬਲ ਮਾਇਆ। ਜਿਹੜੇ ਮੋਰਚੇ ਲਾ ਕੇ ਬੈਠੀ ਉਹ ਤੇ ਕਹਿੰਦੇ ਮਾਇਆ, ਜਿਹੜੀ ਧਰਤੀ ਦੇ ਵਿੱਚ ਨਹੀਂ ਮੋਰਚੇ ਲਾਏ ਹੁੰਦੇ, ਉਹ ਕਹਿੰਦੇ ਅੰਦਰ ਜਿਹੜੀ ਮਾਇਆ ਖੇਡ ਵਰਤ ਰਹੀ ਹੈ ਉਹ ਹੈ। ਤੇ ਪਾਂਚ ਪਚੀਸ ਮੋਹ ਮਦ ਮਤਸਰ, ਇਹ ਕਹਿੰਦੇ ਜਿਹੜੇ ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ, ਅੱਗੇ ਇਹਨਾਂ ਦੇ ਇੱਕ ਇੱਕ ਦੇ ਪੰਜ ਪੰਜ ਰੂਪ ਨੇ, ਪੰਜ ਦੇ ਪੱਚੀ ਬਣ ਕੇ ਇਹ ਅੱਗੇ ਮੇਰੇ ਨਾਲ ਮੁਕਾਬਲਾ। ਜਦੋਂ ਮੈਂ ਅੰਦਰ ਵੜਦਾ ਇਹ ਸਾਰੇ ਖੜੇ ਹੋ ਜਾਂਦੇ ਨੇ ਲੜਨ ਵਾਸਤੇ। ਜਨ ਗਰੀਬ ਕੋ ਜੋਰ ਨਾ ਪਹੁੰਚੈ ਕਹਾਂ ਕਰੂੰ ਰਗਰਾਇਆ। ਹੇ ਰਘੁਰਾਇਆ, ਹੇ ਰੱਬਾ, ਮੈਂ ਕਰਾਂ ਕੀ, ਜ਼ੋਰ ਹੀ ਨਹੀਂ ਪੈਂਦਾ ਅੱਗੋਂ, ਮੇਰੇ ਅੰਦਰ ਖਲਾਰਾ ਹੀ ਬਹੁਤ ਹੁੰਦਾ ਜਦੋਂ ਮੈਂ ਅੰਦਰ ਵੜਦਾ ਤੇ ਮੇਰੇ ਕੰਟਰੋਲ 'ਚ ਆਉਂਦਾ ਹੀ ਨਹੀਂ ਕੰਮ। ਫਿਰ ਅੱਗੇ ਹੋਰ ਬੜਾ ਪੰਗਾ, ਸਭ ਤੋਂ ਵੱਡਾ ਦਰਵਾਜ਼ਾ ਹੀ ਨਹੀਂ ਖੁੱਲ੍ਹਦਾ, ਕਾਮ ਕੁਵਾਰੀ। ਕਵਾੜ ਬੰਦ ਕਿਹਨੇ ਕੀਤਾ ਹੋਇਆ? ਕਾਮ ਨੇ। ਸਭ ਤੋਂ ਵੱਧ ਚੌਂਕੜਾ ਲਾ ਕੇ ਬਹਿਣ ਵਾਲਿਆਂ ਨੂੰ, ਜਵਾਨ ਬੱਚਿਆਂ ਨੂੰ ਬਹੁਤਾ ਕਾਮ ਤੰਗ ਕਰਦਾ। ਫੁਰਨੇ ਬਹੁਤੇ ਕਾਮ ਦੇ ਆਉਣਗੇ, ਮਨ ਵਕਾਰਾਂ ਵਾਲੇ ਪਾਸੇ ਨੂੰ ਭੱਜਦਾ। ਇਸੇ ਕਰਕੇ ਮੈਂ ਬਹੁਤ ਘੱਟ ਕੁਆਰੇ ਬੱਚਿਆਂ ਨੂੰ ਕੈਂਪ ਵਿੱਚ ਆਉਣ ਦੀ ਆਗਿਆ ਦਿੰਦਾ। ਮੈਨੂੰ ਹੁੰਦਾ ਬੱਚੇ ਮੈਰਿਡ ਹੋਣੇ ਚਾਹੀਦੇ ਨੇ, ਨਹੀਂ ਤਾਂ ਉਹਨਾਂ ਦਾ ਫੁਰਨੇ ਬਹੁਤੇ ਜਿਹੜੇ ਨੇ ਕਾਮ ਦੇ ਆਉਂਦੇ ਨੇ। ਸਭ ਤੋਂ ਪਹਿਲਾਂ ਤਾਂ ਕਹਿੰਦੇ ਕਾਮ ਹੀ ਬਹੁਤ ਹਰਕਤਾਂ ਕਰਦਾ, ਤੁਹਾਡਾ ਮਨ ਟਿਕਣ ਨਹੀਂ ਦਿੰਦਾ। ਕਾਮ ਬੰਦੇ ਦਾ ਬੇੜਾ ਬਾਈ ਰੱਖਦਾ। ਕਾਮ ਕੁਵਾਰੀ ਕਵਾੜ ਤੇ ਬੈਠਾ ਹੈ, ਦੁੱਖ ਸੁੱਖ ਦਰਵਾਨੀ, ਦੁੱਖ ਤੇ ਸੁੱਖ, ਹਾਏ ਦੁਖੀ ਆ, ਫਿਰ ਥੋੜ੍ਹੇ ਚਿਰ ਬਾਅਦ ਸੁਖੀ ਆ, ਫਿਰ ਦੁਖੀ ਆ, ਫਿਰ ਸੁਖੀ ਆ। ਕਹਿੰਦੇ ਇਹ ਦਰਵ ਇਹ ਦਰਵਾਜ਼ੇ ਦੇ ਪਹਿਰੇਦਾਰ ਬਣੇ ਬੈਠੇ ਨੇ। ਕਾਮ ਕਵਾੜ ਦਾ ਮਾਲਕ ਬਣਿਆ ਹੋਇਆ, ਦੁੱਖ ਤੇ ਸੁੱਖ ਪਹਿਰੇਦਾਰ ਨੇ, ਦਰਵਾਜ਼ੇ ਤੇ ਖੜੇ ਨੇ। ਪਾਪ ਤੇ ਪਾਪ ਪੁੰਨ ਦਰਵਾਜ਼ਾ, ਪਾਪ ਪੁੰਨ ਦਰਵਾਜ਼ਾ, ਪਾਪ ਤੇ ਪੁੰਨ ਦੇ ਦਰਵਾਜ਼ੇ ਨੇ। ਹੁਣ ਤੁਸੀਂ ਕਹੋਗੇ ਪਾਪ ਪੁੰਨ ਮਤਲਬ ਦੋਵੇਂ, ਪਾਪ ਹੋਰ ਚੀਜ਼ ਹੁੰਦੀ ਹੈ, ਪੁੰਨ ਹੋਰ ਚੀਜ਼ ਹੁੰਦੀ ਹੈ, ਪਰ ਸੇਮ ਹੀ ਗੱਲ ਹੈ। ਪਤਾ ਕਿਵੇਂ? ਇੱਕ ਬੰਦੇ ਨੇ ਕਿਸੇ ਲੜਕੀ ਦੇ ਨਾਲ ਰੇਪ ਕੀਤਾ, ਧੱਕਾ ਕੀਤਾ, ਹੋ ਗਈ ਗੱਲ। ਇੱਕ ਨੇ ਕਿਹਾ ਵੀ ਰੇਪ ਨਹੀਂ ਕਰਨਾ, ਧੱਕਾ ਨਹੀਂ ਕਰ ਸਕਦੇ। ਉਹਨੇ ਕੀ ਕੀਤਾ? ਉਹਨੇ ਪਾਪ ਨਹੀਂ ਕੀਤਾ, ਉਹਨੇ ਪੁੰਨ ਕੀਤਾ। ਉਹਨੇ ਬਾਂਹ ਫੜੀ, ਉਹਨੇ ਹੈਲਪ ਕੀਤੀ, ਉਹਨੇ ਮਦਦ ਕੀਤੀ, ਚੰਗਾ ਇਨਸਾਨ ਬਣਿਆ, ਵਧੀਆ ਬਣਿਆ, ਅਗਲੇ ਦੇ ਘਰੇ ਗਿਆ, ਹੌਲੀ ਹੌਲੀ ਨੇੜੇ ਲੱਗਿਆ। ਕੀਤਾ ਇਹਨੇ ਵੀ ਸੇਮ ਹੀ ਕੰਮ। ਪੰਜ ਚਾਰ ਵਾਰੀ ਵਰਤ ਕੇ ਮੁੜ ਕੇ ਜਾਣਾ ਇਹਨੇ ਵੀ ਛੱਡਤਾ, ਹਾਲ ਚਾਲ ਪੁੱਛਣਾ ਇਹਨੇ ਵੀ ਛੱਡਤਾ, ਇਹਨੇ ਵੀ ਕੰਮ ਸੇਮ ਹੀ ਕੀਤਾ। ਪਾਪ ਪੁੰਨ ਦੋਏ ਏਕ ਸਮਾਨ। ਜਦੋਂ ਤੁਹਾਡੀ ਮਨਸ਼ਾ ਮਾੜੀ ਹੋਵੇ, ਤੁਹਾਡੀ ਇੰਟੈਂਸ਼ਨ ਮਾੜੀ ਹੋਵੇ, ਤੇ ਪਾਪ ਤੇ ਪੁੰਨ ਇੱਕੋ ਜਿਹੇ ਹੀ ਹੁੰਦੇ ਹਨ।
ਤੁਹਾਡੇ ਅੰਦਰ ਜੇ ਮੈਲ ਹੈ ਤੇ ਕਰ ਭਾਵੇਂ ਪੁੰਨ ਰਹੇ ਹੋ। ਜਿਵੇਂ ਹੁਣ ਮੰਨ ਲਓ ਮੇਰੇ ਮਨ 'ਚ ਆਵੇ ਵੀ ਆਹ ਕੈਂਪ ਕਰਦੇ ਹਾਂ ਤੇ ਚਲੋ ਵੀਹ ਪੱਚੀ ਲੱਖ ਪੰਜਾਹ ਲੱਖ ਰੁਪਈਆ ਤਾਂ ਆਪਾਂ ਇਕੱਠਾ ਕਰ ਹੀ ਲੈਣਾ, ਤੇ ਦੱਸੋ ਫਿਰ ਇਹ ਇਹ ਪੁੰਨ ਥੋੜ੍ਹਾ ਰਹਿ ਗਿਆ। ਇੰਟੈਂਸ਼ਨ ਮਾੜੀ ਹੈ, ਵੇਖਣ ਨੂੰ ਕੀ ਹੈ ਪੁੰਨ, ਪਰ ਅੰਦਰ ਕੀ ਹੈ ਪਾਪ। ਲੋਕ ਦਿਖਾਵੇ ਦੇ ਕੀਤੇ ਪੁੰਨ ਵੀ ਪਾਪਾਂ ਵਰਗੇ ਹੀ ਹੁੰਦੇ ਹਨ। ਦਰਵਾਜ਼ੇ ਬੰਦ ਨੇ, ਪਾਪ ਪੁੰਨ ਦੋਵੇਂ ਕਹਿੰਦੇ ਦਰਵਾਜ਼ੇ। ਇਹ ਇਹ ਕਾਮ ਕੁਆਰੀ ਕਵਾੜ ਤੇ ਬੈਠਾ ਹੈ, ਦੁੱਖ ਸੁੱਖ ਦਰਵਾਨੀ, ਪਾਪ ਪੁੰਨ ਦਰਵਾਜ਼ਾ। ਸਾਡੇ ਮਨ 'ਚ ਵੀ ਆ ਸਕਦਾ। ਹੁਣ ਮਨ ਇਹ ਵੀ ਕਹਿ ਸਕਦਾ ਅਸੀਂ ਤੇ ਬੜੇ ਚੰਗੇ ਬਣ ਗਏ, ਵੇਖ ਲਓ ਕਿੱਡਾ ਮਨ ਤੇ ਕੰਮ ਕਰ, ਅਸੀਂ ਤੇ ਸਾਡੇ ਵਰਗਾ ਕਿਹੜਾ। ਇਹ ਪੁੰਨ ਵੀ ਪਾਪ ਵਰਗਾ ਹੋ ਗਿਆ, ਸਾਡੀ ਮਿਹਨਤ ਸਾਰੀ ਚਲੇਗੀ। ਅੱਗੇ ਸੁਣੋ, ਕ੍ਰੋਧ ਪ੍ਰਧਾਨ ਮਹਾਬੜ ਦੂੰਦਰ ਤਹਿ ਮਨ ਮਾ ਵਾਸੀ ਰਾਜਾ। ਕਹਿੰਦੇ ਕ੍ਰੋਧ ਪ੍ਰਧਾਨ ਇੱਥੇ ਚੌਧਰੀ ਬਣਿਆ ਹੋਇਆ। ਕ੍ਰੋਧ ਇੱਕ ਅੱਗੇ ਅੱਗੇ ਕ੍ਰੋਧ ਨਾਲ ਵੀ ਟੱਕਰ ਲੈਣੀ ਹੈ। ਇਹ ਕ੍ਰੋਧ ਬਹੁਤ ਆਉਣਾ, ਗੁੱਸਾ ਆਉਂਦਾ ਨਹੀਂ ਵੀ ਆ ਜਿਹੜਾ ਮੇਰੇ ਨਾਲ ਵਾਲਾ ਇਹ ਇਹਨੇ ਉਹ ਵਾਈਪਰ ਜਿਹਾ ਮਾਰਿਆ ਹੀ ਨਹੀਂ, ਗੁੱਸਾ ਨਹੀਂ ਚੜ੍ਹ ਜਾਂਦਾ? ਲੈ ਇਹ ਘਰਾੜੇ ਮਾਰੀ ਜਾਂਦਾ, ਇਹ ਪਾਸੇ ਮਾਰੀ ਜਾਂਦਾ, ਇਹ ਵਾਰ-ਵਾਰ ਬਾਥਰੂਮ 'ਚ ਵੜੀ ਜਾਂਦਾ, ਗੁੱਸਾ ਜਿਹਾ ਆਈ ਜਾਂਦਾ ਵਾਰ-ਵਾਰ। ਅੱਛਾ ਜੇ ਉਹਦੇ ਤੇ ਨਹੀਂ ਆਉਂਦਾ, ਪਤਾ ਨਹੀਂ ਅੰਦਰ ਕਿਹਦੇ ਕਿਹਦੇ ਤੇ ਗੁੱਸਾ ਆਈ ਜਾਂਦਾ। ਅੰਦਰ ਗੁੱਸਾ, ਕ੍ਰੋਧ ਵਾਰ-ਵਾਰ ਕੀ ਆਉਂਦਾ? ਕ੍ਰੋਧ। ਇਹ ਤੁਹਾਨੂੰ ਸੌਣ ਨਹੀਂ ਦਿੰਦਾ, ਤੁਹਾਡੀ ਨੀਂਦ ਹਰਾਮ ਕਰ ਦਿੰਦਾ, ਤੁਹਾਡਾ ਕੈਂਪ ਖਰਾਬ ਕਰ ਦਿੰਦਾ। ਗੁੱਸਾ ਆ ਜਾਂਦਾ, ਕਈ ਕਈ ਘੰਟੇ ਚੜਿਆ ਰਹਿੰਦਾ, ਕਈ ਕਈ ਘੰਟੇ ਗੁੱਸਾ ਆਈ ਜਾਂਦਾ ਆਈ ਜਾਂਦਾ। ਕਹਿੰਦੇ ਨੇ ਕ੍ਰੋਧ ਪ੍ਰਧਾਨ ਮਹਾਬੜ ਦੁੰਦਰ ਤਹਿ ਮਨ ਮਾ ਵਾਸੀ ਰਾਜਾ। ਕਹਿੰਦੇ ਮਨ ਫਿਰ ਅੰਦਰ ਕਿਤੇ ਲੁੱਕ ਕੇ ਬੈਠਾ ਹੋਇਆ, ਇੰਨੀ ਇਹਦੀ ਫੌਜ ਹੈ ਅੱਗੇ ਕੱਢ ਦਿੰਦਾ, ਕਦੇ ਕੁਛ ਆ ਜਾਂਦਾ, ਕਦੇ ਕੁਛ ਆ ਜਾਂਦਾ। ਕਹਿੰਦੇ ਫਿਰ ਹੋਰ ਵੀ ਹੈ, ਜਿਹੜੇ ਜੀਭ ਦੇ ਚਸਕੇ ਨੇ ਨਾ, ਉਹ ਵੀ ਚੇਤਾ ਆਉਂਦੇ ਨੇ। ਕਦੇ ਇਦਾਂ ਅੱਖਾਂ ਬੰਦ ਕਰਕੇ ਕਦੇ ਮੱਛੀ ਫਰਾਈ ਆ ਜੂ ਦਿਮਾਗ 'ਚ, ਕਦੇ ਪਨੀਰ ਭੁਰਜੀ ਆ ਜੂ, ਕਦੇ ਪਨੀਰ ਦੇ ਪਕੌੜੇ ਯਾਦ ਆ ਜਾਣਗੇ, ਚਸਕੇ ਆਉਣਗੇ ਦਿਮਾਗ 'ਚ ਐ ਐ। ਕਿਉਂਕਿ ਜਦੋਂ ਤੁਸੀਂ ਬੱਸ 'ਚ ਛੇੜਨਾ ਇਹਨੂੰ, ਫਿਰ ਇਹਨੇ ਇੰਨੀਆਂ ਯਾਦਾਂ ਲਿਆ, ਇਹ ਨਹੀਂ ਪਤਾ ਪਤਾ ਨਹੀਂ ਕਿਹੜੇ ਗੋਲ ਗੱਪੇ ਕਿਹੜੀ ਦੁਕਾਨ ਦੇ ਚੇਤਾ ਕਰ ਲਏ ਹੋਣ ਵੀ ਉਹ ਖਾਣਾ ਹੋਏ ਆ, ਇੱਕ ਵਾਰੀ ਕੈਂਪ 'ਚੋਂ ਨਿਕਲੀਏ ਸਿੱਧਾ ਉੱਥੇ ਹੀ ਜਾਵਾਂਗੇ। ਚਸਕਾ। ਇਹ ਕਹਿੰਦੇ ਜਿਹੜੇ ਤੁਹਾਨੂੰ ਸਵਾਦ ਦੇ ਚਸਕੇ ਨੇ ਨਾ, ਜੀਭ ਦੇ ਚਸਕਿਆਂ ਦੀ ਸਮਝ ਲਓ ਸੰਜੋ ਪਾਈ ਹੋਈ ਹੈ। ਜਿਹੜੀ ਉਹ ਵਰਦੀ ਨਹੀਂ ਪਾਉਂਦੇ ਹੁੰਦੇ, ਜਿਹੜੀ ਵਰਦੀ ਪਾ ਕੇ ਲੜਦੇ ਨੇ ਨਾ, ਕਹਿੰਦੇ ਚਸਕਿਆਂ ਵਾਲੀ ਵਰਦੀ ਪਾਈ ਫਿਰਦਾ, ਅੱਗੋਂ ਲੜਨ ਪੈਂਦਾ ਸਾਨੂੰ ਜਦੋਂ ਵਿੱਚ ਵੜਦੇ ਆ ਇਹਦੇ। ਸਾਡੇ ਹੀ ਵਿਰੁੱਧ ਹੈ, ਵੇਖੋ ਮੇਰੇ ਹੀ ਆਤਮਾ ਦੇ ਮਨ।
ਐ ਗਲ ਪੈਂਦਾ ਮੇਰੇ ਜਦੋਂ ਮੈਨੂੰ ਛੇੜਦਾ, ਕਦੇ ਕਦੇ ਕਿੱਧਰ ਨੂੰ ਲੈ ਜਾਂਦਾ, ਕਦੇ ਕਿੱਧਰ ਨੂੰ। ਕਬੁੱਧ ਕਮਾਨ ਚੜਾਈ, ਸਵਾਦ ਸਨਾ ਟੋਪ ਮਮਤਾ ਕੋ, ਟੋਪ ਮਮਤਾ ਦਾ ਪਾਇਆ ਜਿਹੜਾ ਉੱਤੇ ਟੋਪ ਪਾਣਗੇ ਲੜਨ ਲਈ, ਲੜਨ ਦੀ ਪੂਰੀ ਇਹ ਪੂਰੀ ਲੜਾਈ ਦੀ ਵਰਦੀ ਦਿਖਾਈ ਹੈ ਉਹਨਾਂ ਨੇ, ਖਾਈਆਂ ਵੀ ਵਿਖਾਈਆਂ, ਕਿਲਾ ਵੀ ਵਿਖਾਇਆ, ਦਰਵਾਜ਼ੇ ਵੀ ਵਿਖਾਏ, ਫਿਰ ਵਰਦੀ ਵੀ ਵਿਖਾਈ। ਕਬੁੱਧ ਕਮਾਨ ਚੜਾਈ, ਕਬੁੱਧ ਹੈ ਜਿਹੜੀ ਉਹ ਪੂਰੀ ਐਂ ਤਿਆਰੀ ਕਰਕੇ ਬੈਠੀ, ਜਿਹੜੀ ਕਬੁੱਧ ਨਹੀਂ ਹੈਗੀ, ਜਿਹੜੀ ਐਂ ਕਹਿੰਦੀ ਹੈ ਵੀ ਕੀ ਖੱਟਿਆ ਕੀ ਫਾਇਦਾ, ਜਿਹੜੀ ਮਾੜੀ ਮੱਤ ਨਹੀਂ, ਜਿਹੜੀ ਅਗਿਆਨਤਾ ਨਹੀਂ। ਸਵੇਰੇ ਆਪਾਂ ਗੱਲ ਕੀਤੀ ਸੀ ਨਾ ਵੀ ਸੁੱਖ ਦੁੱਖ ਕੀ ਹੈ, ਗਿਆਨ ਮੀਨਜ਼ ਸੁੱਖ, ਅਗਿਆਨ ਮੀਨਜ਼ ਦੁੱਖ। ਜਿਹੜੀ ਅਗਿਆਨਤਾ ਨਹੀਂ ਛਾਲਾਂ ਮਾਰਦੀ ਅੰਦਰੋਂ, ਉਹ ਕਹਿੰਦੇ ਪੂਰੀ ਕਮਾਨ ਕਸੀ ਬੈਠੀ ਹੈ ਵੀ ਆ ਸਹੀ ਤੂੰ ਮੈਨੂੰ ਠੀਕ ਕਰ, ਮੈਂ ਐਂ ਕਿਵੇਂ ਤੁਸੀਂ ਮੇਰੇ ਮਨ ਮਨ ਨੇ ਇੰਨੀ ਫੌਜ ਤਿਆਰ ਕਰ ਲਈ, ਵੀਹ ਸਾਲ ਹੋ ਗਏ ਜੰਮੇ, ਇਹ ਇਹ ਕਦੋਂ ਦਾ ਤਿਆਰ ਕਰ ਰਿਹਾ ਫੌਜ, ਚਾਲੀ ਸਾਲ ਹੋ ਗਏ ਜਦੋਂ ਦੇ ਆਪਾਂ ਪੈਦਾ ਹੋਏ ਹਾਂ, ਪੰਜਾਹ ਸਾਲ ਹੋ ਗਏ, ਸੱਠ ਸਾਲ ਹੋ ਗਏ, ਕਦੋਂ ਦੀ ਫੌਜ ਬਣਾਈ ਬੈਠਾ। ਕਬੁੱਧ ਕਮਾਨ ਚੜਾ ਕੇ ਬੈਠੀ, ਕਹਿੰਦੇ ਆਓ ਸਹੀ ਅੰਦਰ, ਐਂ ਕਿਵੇਂ ਛੇੜ ਲੋਗੇ ਮੈਨੂੰ, ਐਂ ਕਿਵੇਂ ਮੈਨੂੰ ਵਾਸਤੇ, ਮਨ ਐਂ ਕਹਿੰਦਾ ਹੈ। ਤ੍ਰਿਸ਼ਨਾ ਤੀਰ ਰਹੇ ਘਟ ਭੀਤਰ, ਤ੍ਰਿਸ਼ਨਾ ਦੇ ਤੀਰ ਅੰਦਰ ਪਏ ਹੈ। ਤ੍ਰਿਸ਼ਨਾ ਲਾਲਚ ਲੋਭ, ਤ੍ਰਿਸ਼ਨਾ ਹੋਰ ਹੋਰ ਲਾਲਚ ਪੈਦਾ ਹੁੰਦਾ ਅੰਦਰ, ਕਮਾਲ ਹੋ ਗਈ। ਤ੍ਰਿਸ਼ਨਾ ਤੀਰ ਰਹੇ ਘਟ ਭੀਤਰ, ਇਉਂ ਗੜ ਲਿਓ ਨਾ ਜਾਈ। ਕਹਿੰਦੇ ਇਦਾਂ ਚੜ੍ਹਾਈ ਨਹੀਂ ਹੋ ਰਹੀ, ਕਰੀਏ ਕੀ, ਅੱਗੋਂ ਪੈਂਦਾ ਹੈ, ਇੰਨੀ ਫੌਜ ਹੈ ਅੱਗੇ। ਫਿਰ ਕਹਿੰਦੇ ਮੈਨੂੰ ਨਾ ਗੁਰੂ ਮਿਲਿਆ ਜਿਹਨੇ ਗਿਆਨ ਦਿੱਤਾ ਵੀ ਤਰੀਕਾ ਤੈਨੂੰ ਦੱਸ ਦਿਆਂ, ਇਹਨੇ ਅੰਦਰ ਨਹੀਂ ਵੜਨ ਦੇਣਾ, ਕਿਲੇ 'ਚ ਤੂੰ ਵੜ ਹੀ ਨਹੀਂ ਸਕਦਾ। ਫਿਰ ਕੀ ਕਰੀਏ ਜੀ? ਕਹਿੰਦੇ ਤੈਨੂੰ ਨਾ ਬਾਹਰੇ ਖੜ੍ਹ ਕੇ ਤੋਪ ਚਲਾਉਣੀ ਪਊ, ਢਾਹ ਦੇ ਸਾਰਾ ਕੁਛ, ਤੋਪ ਚਲਾ। ਕਹਿੰਦੇ ਫਿਰ ਅੰਦਰ ਤੋਪ ਚੱਲੂ ਕਿਹੜੀ? ਕਹਿੰਦੇ ਹੈਗੀ ਐ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ, ਜੇ ਮਨ ਵਸ ਚ ਕਰਨਾ ਐ ਹੋ। ਹੁਣ ਮੈਨੂੰ ਦੱਸੋ, ਕਬੀਰ ਸਾਹਿਬ ਤੋਂ ਬਲਿਹਾਰੇ ਜਾਣ ਨੂੰ ਜੀ ਕਰਦਾ ਕਿ ਨਹੀਂ ਕਰਦਾ? ਅੱਛਾ, ਗੁਰੂ ਗ੍ਰੰਥ ਸਾਹਿਬ ਤੋਂ ਸਦਕੇ ਜਾਣ ਨੂੰ ਜੀ ਕਰਦਾ ਕਿ ਨਹੀਂ ਕਰਦਾ? ਕਰਦਾ। ਅੱਛਾ, ਜਿੰਨਾ ਚਿਰ ਅਸੀਂ ਮਨ ਤੇ ਕੰਮ ਨਾ ਕਰੀਏ ਇਹ ਸ਼ਬਦ ਦੀ ਸਮਝ ਪੈ ਸਕਦੀ ਹੈ? ਗੱਲਾਂ ਨਾਲ ਪੈ ਜੂ ਉੱਤੋਂ ਉੱਤੋਂ, ਪਰ ਜਦੋਂ ਖੁਦ ਪ੍ਰੈਕਟੀਕਲ ਕਰਕੇ ਵੇਖਾਂਗੇ ਫੇਰ ਪਤਾ ਲੱਗੂ ਵੀ ਇਹਦੇ ਅਰਥ ਕੀ। ਮੈਂ ਨਾ ਇਹ ਗੱਲ ਬਹੁਤ ਵਾਰ ਦੀਵਾਨ 'ਚ ਪਿਛਲੇ ਸਾਲ ਤੋਂ ਕਹੀ ਹੈ ਵੀ ਜਿੰਨਾ ਚਿਰ ਤੁਸੀਂ ਮਨ ਤੇ ਕੰਮ ਨਹੀਂ ਕਰਦੇ ਤੁਹਾਨੂੰ ਗੁਰਬਾਣੀ ਦੇ ਅਸਲ ਅਰਥ ਸਮਝ ਨਹੀਂ ਆ ਸਕਦੇ। ਗੁਰੂ ਸਾਹਿਬ ਕਾਹਦੇ ਤੇ ਕੰਮ ਕਰਦੇ ਆ? ਮਨ ਤੇ। ਆਪਾਂ ਕਾਹਦੇ ਤੇ ਕਰਦੇ ਆ? ਮਨ ਤੇ। ਹੁਣ ਅਸੀਂ ਇੱਕ ਮਿੱਕ ਹੋਣ ਸਕਦੇ ਹਾਂ, ਪਰ ਅਸੀਂ ਅਰਥ ਹੋਰ ਕੱਢੀ ਜਾਂਦੇ ਹਾਂ।
ਗੁਰੂ ਸਾਹਿਬ ਗੱਲ ਮਾਈਂਡ ਦੀ ਕਰਦੇ ਆ। ਹੁਣ ਤੁਸੀਂ ਤੀਸਰੇ ਪਾਤਸ਼ਾਹ ਸ਼ਬਦ ਪੂਰਾ ਜਦੋਂ ਪੜ੍ਹੋਗੇ, ਮਨ ਹੀ ਨਾਲ ਝਗੜਾ, ਮਨ ਹੀ ਨਾਲ ਸਾਥੇ, ਸਾਰਾ ਸ਼ਬਦ ਪੜ੍ਹੋ, ਹੈਰਾਨ ਵੀ ਹਾਂ ਹੁਣ ਗੱਲ ਸਮਝ ਆਈ ਹੈ, ਕਿਉਂਕਿ ਪੰਗਾ ਮਨ ਨਾਲ ਆਪ ਲੈ ਕੇ ਵੇਖਿਆ ਨਾ। ਹੁਣ ਹੁਣ ਮੈਨੂੰ ਦੱਸੋ, ਸਾਨੂੰ ਕੋਈ ਕਵੇ ਬਈ ਆਪਾਂ ਆਲੂ ਬੀਜਣੇ ਨੇ, ਆਪਾਂ ਕਦੇ ਬੀਜੇ ਨਹੀਂ, ਆਲੂਆਂ ਨੇ ਗੱਲਾਂ ਚੱਲੀ ਜਾਣ, ਆਲੂਆਂ ਬਾਰੇ ਗੱਲਾਂ ਕਰੀ ਜਾਓ, ਅਰਥ ਕੀ ਹੈ ਜਦੋਂ ਆਪ ਨਹੀਂ ਪੰਗਾ ਲਿਆ? ਜਦੋਂ ਬੀਜਾਂਗੇ ਫਿਰ ਪਤਾ ਲੱਗੂ ਵੀ ਕਿਸ ਭਾਅ ਵਿਕਦੀ ਹੈ। ਆਪਾਂ ਕਦੇ ਕੰਮ ਹੀ ਨਹੀਂ ਕਰਕੇ ਵੇਖਿਆ, ਹੁਣ ਕੰਮ ਕਰਦੇ ਹਾਂ, ਹੁਣ ਸਾਨੂੰ ਇਹਨਾਂ ਸ਼ਬਦਾਂ ਦੇ ਅਸਲ ਮੀਨਿੰਗ ਸਮਝ ਆ ਸਕਦੇ ਹਨ। ਹੁਣ ਮੈਂ ਪ੍ਰੇਮ ਦੀ ਵਿਆਖਿਆ ਬਾਅਦ ਚ ਕਰਦਾ, ਪਹਿਲਾਂ ਇਹਦੇ ਅਰਥ ਸਮਝ ਲਓ ਸਿੱਧੇ ਸਿੱਧੇ, ਫਿਰ ਆਪਾਂ ਗੱਲ ਅੱਗੇ ਕਰਾਂਗੇ। ਕਬੀਰ ਜੀ ਕਹਿੰਦੇ ਫਿਰ ਕੀ ਕੀਤਾ? ਪ੍ਰੇਮ ਪਲੀਤਾ, ਪ੍ਰੇਮ ਨੂੰ ਮੈਂ ਪਲੀਤਾ ਬਣਾਇਆ, ਸੁਰਤ ਨੂੰ ਹਵਾਈ ਬਣਾਇਆ, ਉਹਦੇ ਤੋਪ ਬਣਾਇਆ, ਵਿੱਚ ਉਹਦੇ ਗੋਲਾ ਕਾਹਦਾ ਸਿੱਟਿਆ? ਗਿਆਨ ਦਾ ਗੋਲਾ, ਗਿਆਨ ਚਲਾਇਆ। ਫਿਰ ਅੱਗ ਵੀ ਲਾਣੀ ਪੈਣੀ ਸੀ ਨਾ, ਉਹ ਲਾਣੀ ਪੈਂਦੀ ਅੱਗ ਤੋਪ ਨੂੰ। ਕਹਿੰਦੇ ਫਿਰ ਮੈਂ ਨਾ ਜਿਹੜਾ ਆਲੇ ਦੁਆਲੇ ਸਾਰੇ ਪਾਸੇ ਬ੍ਰਹਮ ਪਸਰਿਆ ਹੋਇਆ ਕੁਦਰਤ ਦਾ ਸਿਸਟਮ, ਜਿਵੇਂ ਆਪਾਂ ਪਹਿਲਾਂ ਗੱਲ ਨਹੀਂ ਕਰਕੇ ਹਟੇ ਵੀ ਆਪਾਂ ਤੇ ਭੜੋਲਿਆਂ 'ਚ ਪਏ ਆ, ਕਣਕ 'ਚ ਪਏ ਆ, ਖੇਤਾਂ 'ਚ ਪਏ ਆ, ਆਪਾਂ ਬਣਨਾ, ਉਹ ਵਿਸ਼ਾ ਚੇਤਾ ਕਰੋ। ਇਹ ਆਲੇ ਦੁਆਲੇ ਸਭ ਨਾਨਕ ਬ੍ਰਹਮ ਪਸਾਰੋ। ਇਹ ਗੱਲ ਨੂੰ ਸਮਝ ਲਿਆ ਨਾ ਜਦੋਂ ਮੈਂ, ਤੇ ਸਮਝ ਲਓ ਮੈਂ ਉਹਨੂੰ ਅੱਗ ਲਾਤੀ, ਤਿਆਰੀ ਕਰ ਲਈ ਮੈਂ ਪੂਰੀ, ਹੁਣ ਅੱਗ ਵੀ ਲਾਤੀ, ਮੇਰੇ ਪਕੜ 'ਚ ਆ ਗਈ ਇਹ ਗੱਲ। ਸਾਡੇ ਤੋਂ ਉੱਤੋਂ ਲੰਘਣੀਆਂ ਨੇ ਗੱਲਾਂ ਕਈ, ਤੇ ਕਈ ਗੱਲਾਂ ਸਾਨੂੰ ਭੁੱਲ ਜਾਣੀਆਂ ਨੇ, ਅੰਦਰ ਵਸ ਜਾਣਗੀਆਂ ਕਿਉਂਕਿ ਸੌਖੀ ਵਿਆਖਿਆ, ਪਰ ਭੁੱਲ ਜਾਣਗੀਆਂ। ਵਾਹ ਜੀ ਵਾਹ। ਬ੍ਰਹਮ ਅਗਨ ਸਹਿਜੇ ਪਰਜਾਲੀ, ਇੱਕਹਿ ਚੋਟ ਸੰਝਾਇਆ। ਕਹਿੰਦੇ ਇੱਕੇ ਚੋਟ ਨਾਲ ਹੀ ਚਿੱਤ ਕਰਤਾ, ਇੱਕੇ ਚੋਟ ਨਾਲ, ਇੱਕ ਚੋਟ ਇਹੋ ਜਿਹੀ ਮਾਰੀ, ਇੱਕੇ ਚੋਟ ਨਾਲ ਸਾਰਾ ਕੁਝ ਠੀਕ ਹੋ ਗਿਆ, ਇੱਕਦਮ ਟਿਕ ਗਿਆ। ਅੱਗੇ ਸੁਣੋ, ਸਤ ਸੰਤੋਖ ਲੈ ਲਰਨੇ ਲੱਗਾ। ਮੇਰੇ ਕੋਲ ਫਿਰ ਜਿਹੜੀ ਫੌਜ ਸੀ ਉਹ ਸੀ ਸੱਤ, ਸੱਚ, ਫਿਰ ਸੰਤੋਖ ਸੀ, ਲਾਲਚ ਨਹੀਂ, ਮਨ ਸੰਤੋਖੀ ਹੈ, ਕੋਈ ਲਾਲਚ ਨਹੀਂ। ਮੈਂ ਜਿਹੜੀ ਫੌਜ ਨਾਲ ਲੜਿਆ ਨਾ, ਮੈਂ ਸੰਤੋਖ ਨਾਲ ਲੜਿਆ। ਮੇਰੇ ਕੋਲ ਇੱਧਰ ਸੰਤੋਖ ਸੀ, ਮੇਰੇ ਕੋਲੇ ਸੱਚ ਸੀ। ਮੈਂ ਤੁਹਾਨੂੰ ਕਿਹਾ ਨਹੀਂ ਕੈਂਪ 'ਚ ਝੂਠ ਨਾ ਬੋਲਿਓ, ਜੋ ਅੰਦਰ ਹੋਇਆ ਦੱਸੀ ਜਾਇਓ। ਮੇਰੇ ਨਾਲ ਮੇਰੇ ਸਾਹਮਣੇ ਜੇ ਬੋਲ ਵੀ ਪਏ, ਆਪਣੇ ਆਪ ਨਾ ਝੂਠ ਬੋਲਿਓ, ਆਪਣੀ ਆਪ ਨੂੰ ਜਸਟੀਫਾਈ ਨਾ ਕਰਿਓ, ਗਲਤੀ ਨੂੰ ਗਲਤੀ ਮੰਨਿਓ, ਆਪਣੇ ਅੰਦਰ ਝੂਠ ਨਾ ਬੋਲਿਓ। ਸੱਤ ਸੰਤੋਖ ਲੈ ਲਰਨੇ ਲਾਗਾ, ਤੋਰੇ ਦੋਏ ਦਰਵਾਜ਼ੇ, ਤੋਰੇ ਹਾਂ ਤੋਰੇ ਦੋਏ ਦਰਵਾਜ਼ਾ, ਕਹਿੰਦੇ ਦੋਵੇਂ ਦਰਵਾਜ਼ੇ ਤੋੜਤੇ ਜਦੋਂ ਮੈਂ ਲੜਿਆ।
ਜਦੋਂ ਮੈਂ ਇੱਧਰਲੇ ਪਾਸਿਓਂ ਸੱਤ ਤੇ ਸੰਤੋਖ ਲੈ ਕੇ ਤੁਰਿਆ। ਫੇਰ ਜੀ ਸਾਧ ਸੰਗਤ ਅਰ ਗੁਰ ਕਿਰਪਾ ਤੇ ਗਿਆਨ ਮੈਨੂੰ ਹੋਇਆ, ਗੁਰੂ ਦੀ ਕਿਰਪਾ ਮੇਰੇ ਤੇ ਹੋਈ ਤੇ ਚੰਗੀ ਸੰਗਤ ਮਿਲਣ ਕਰਕੇ ਸਾਧ ਸੰਗਤ ਅਰ ਗੁਰ ਕਿਰਪਾ ਤੇ ਪਕੜਿਓ ਗੜ੍ਹ ਕੋ ਰਾਜਾ। ਕਹਿੰਦੇ ਜਿਹੜਾ ਰਾਜਾ ਹੈ ਫਿਰਦਾ ਸੀ ਨਾ, ਫੜ ਲਿਆ। ਕਹਿੰਦੇ ਫਿਰ ਮੈਂ ਪਕੜਿਓ ਗੜ੍ਹ ਕੋ ਰਾਜਾ, ਕਹਿੰਦੇ ਫੜ ਲਿਆ। ਹੁਣ ਜਿਵੇਂ ਤੁਸੀਂ ਦੋ ਕੁ ਮਿੰਟ ਫੜ ਲੈਂਦੇ ਆ, ਮਿੰਟ ਕੁ ਫੜ ਜਾਂਦਾ, ਫਿਰ ਭੱਜ ਜਾਂਦਾ, ਹਜੇ ਭੱਜਦਾ ਹੈ, ਫੜਿਆ ਨਹੀਂ ਗਿਆ, ਬੜਾ ਟਾਈਮ ਲੱਗਣਾ। ਫਿਰ ਵੇਖੋ ਭਗਤਨ ਭੀਰ, ਭੀੜ ਭੀੜ, ਭਗਤਾਂ ਦੀ ਭੀੜ, ਚੰਗੇ ਲੋਕਾਂ ਦੀ ਸੰਗਤ। ਸਕਤ ਸਿਮਰਨ ਕੀ ਕੱਟੀ ਕਾਲ ਭੈ ਭੈ ਫਾਂਸੀ। ਕਹਿੰਦੇ ਸ਼ਕਤੀ ਮੈਨੂੰ ਮਿਲੀ, ਕਾਹਦੀ ਸ਼ਕਤੀ? ਸਿਮਰਨ ਦੀ। ਸਿਮਰਨ ਕਾਹਦਾ? ਗਿਆਨ ਦਾ ਸਿਮਰਨ। ਚੰਗੀਆਂ ਗੱਲਾਂ ਨੂੰ ਮੈਂ ਰਿਪੀਟ ਕੀਤਾ, ਇਹਨੂੰ ਮੈਂ ਵਾਰ-ਵਾਰ ਵਾਰ-ਵਾਰ ਦੁਹਰਾਇਆ, ਸਿਮਰਨ ਕੀਤਾ ਗੁਰੂ ਦੇ ਅੱਗੇ ਦਿੱਤੇ ਬਚਨਾਂ ਦਾ, ਗੁਰੂ ਦੇ ਬਚਨਾਂ ਨੂੰ ਮੈਂ ਸਿਮਰਿਆ। ਭਗਵਤ ਭੀਰ, ਹਾਂਜੀ, ਭਗਵਾਨ ਦਾ ਸਿਮਰਨ ਕਰਨ ਵਾਲਿਆਂ ਦੀ ਭੀੜ ਤੇ ਸਾਧ ਸੰਗਤ ਸਿਮਰਨ ਦੀ, ਹਾਂਜੀ, ਸਕਤ ਸਿਮਰਨ ਕੀ ਕੱਟੀ ਕਾਲ ਕਾਲ ਭੈ ਫਾਂਸੀ। ਦਾਸ ਕਮੀਰ ਚੜਿਓ ਗੜ੍ਹ ਉੱਪਰ, ਕਹਿੰਦੇ ਫਿਰ ਉੱਤੇ ਚੜ ਗਿਆ, ਉੱਤੇ ਗੜ੍ਹ ਤੇ, ਕਿਲੇ ਤੇ। ਰਾਜ ਲਿਓ ਅਬਨਾਸੀ, ਉਹ ਰਾਜ ਲੈ ਲਿਆ ਜਿਹੜਾ ਹੁਣ ਨਾਸ਼ ਨਹੀਂ ਹੋਏਗਾ। ਹੁਣ ਮਨ ਰਾਜਾ ਸੀ, ਹੁਣ ਮੈਂ ਰਾਜਾ। ਹੁਣ ਸਾਡੇ ਸਾਰਿਆਂ ਦੇ ਅੰਦਰ ਰਾਜਾ ਭਲਾ ਕੌਣ ਹੈ? ਸੱਚੀ ਦਿਲੋਂ ਸੋਚੋ, ਕੌਣ ਹੈ ਭਲਾ? ਮਨ। ਤੇ ਕਬੀਰ ਜੀ ਕਹਿੰਦੇ ਨੇ ਜਦੋਂ ਮੈਂ ਪੂਰੀ ਲੜਾਈ ਸਤ ਸੰਤੋਖ ਦੀ ਫੌਜ ਲੈ ਕੇ ਲੜਿਆ ਤੇ ਫਿਰ ਮੈਂ ਰਾਜ ਲੈ ਲਿਆ। ਇਹਨੂੰ ਕਹਿੰਦੇ ਨੇ ਖੁਦ ਮੁਖਤਿਆਰੀ। ਖੁਦ ਮੁਖਤਿਆਰੀ, ਆਪਣੀ ਮਰਜ਼ੀ ਨਾਲ ਜੀਣਾ। ਇਹ ਘਰ 'ਚ ਨਹੀਂ ਹੁੰਦਾ, ਪਿੰਡ 'ਚ ਨਹੀਂ ਹੁੰਦਾ, ਦੁਨੀਆ 'ਚ ਨਹੀਂ ਹੁੰਦਾ, ਆਪਣੇ ਅੰਦਰ ਖੁਦ ਮਰਜ਼ੀ ਨਾਲ ਜੀ ਕੇ ਵਿਖਾ। ਖੁਦ ਮੁਖਤਿਆਰੀ ਇਹਨੂੰ ਕਹਿੰਦੇ ਨੇ। ਮੈਂ ਖੁਦ ਮੁਖਤਿਆਰ ਹਾਂ। ਹੁਣ ਤੇ ਕਾਮ ਚੱਲਦਾ, ਕਦੇ ਕ੍ਰੋਧ ਚੱਲਦਾ, ਕਦੇ ਲੋਭ ਚੱਲਦਾ। ਆ ਸਾਡੀ ਕੌਣ ਸੁਣਦਾ ਹੈ? ਜਦੋਂ ਸਾਡੇ ਵੱਸ ਸਾਡੇ ਤੇ ਪ੍ਰੈਸ਼ਰ ਪਾ ਦਿੰਦਾ ਮਾਈਂਡ, ਤੁਸੀਂ ਫੋਨ ਰੱਖ ਕੇ ਵਿਖਾਓ, ਦਿਮਾਗ ਵਿੱਚ ਲਾਲਚ, ਵੇਖ ਵੇਖ, ਹੋਰ ਵੇਖ, ਹੋਰ ਵੇਖ, ਹੋਰ ਵੇਖ, ਤੁਹਾਡੇ ਤੋਂ ਫੋਨ ਪਰੇ ਨਹੀਂ ਰੱਖਿਆ ਜਾਂਦਾ। ਧੱਕੇ ਨਾਲ ਹੀ ਸਰੀਰ ਨੂੰ ਵੀ ਗੱਜ ਗਿਆ, ਉੱਥੇ ਹੀ ਵਾਰ-ਵਾਰ ਹੱਥ ਜਾਏਗਾ, ਰੁਕਦਾ ਹੀ ਨਹੀਂ। ਰਾਜ ਕਿਹਦਾ ਹੈ? ਮਨ ਦਾ, ਵਿਗੜਿਆ ਹੋਇਆ। ਤੇ ਇੱਥੇ ਕਹਿੰਦੇ ਨੇ ਦਾਸ ਕਮੀਰ ਚੜਿਓ ਗੜ੍ਹ ਉੱਪਰ, ਉੱਤੇ ਚੜ ਗਿਆ। ਕਹਿੰਦੇ ਹੁਣ ਰਾਜ ਲਿਓ ਲਿਓ ਅਬਨਾਸੀ। ਰਾਜ ਅਬਨਾਸੀ ਰਾਜ, ਉਹ ਰਾਜ ਮਿਲਿਆ ਜਿਹੜਾ ਕਦੇ ਨਾਸ਼ ਨਹੀਂ ਹੁੰਦਾ।